ਕਾਲ ਜੀ ਸਾਰਿਆਂ ਨੂੰ ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ ਸੰਗਰੂਰ ਸੀਟ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ ਹਾਊਸ ਅਰੈਸਟ ਦੇ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ ਆਈ ਥਿੰਕ ਇਟ ਇਜ਼ ਸੱਚ ਅ ਸੈਡ ਡੇ ਫॉर ਇਨ ਦ ਇੰਡੀਅਨ ਡੈਮੋਕ੍ਰੇਸੀ ਅੱਜ ਪੰਜਾਬ ਵਾਸਤੇ ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ ਆਜ਼ਾਦੀ ਵਾਸਤੇ ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੀ ਸੀ ਸਰਕਾਰ ਦੀ ਠੱਕੇਸ਼ਾਈ ਦੇਖਲਾ ਔਰ ਆਪੋਜੀਸ਼ਨ ਦਾ ਕੰਮ ਸਰਕਾਰਾਂ ਦੀ ਆਲੋਚਨਾ ਕਰਨੀ ਆ ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗ ਜਾਨ ਕਰਕੇ ਉਹਦੀ ਵਿਰੋਧਤਾ ਚ ਖਲੋਣਾ ਇਹੀ ਡੈਮੋਕਰੇਸੀ ਆ ਲੋਕਤੰਤਰ ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿਕਟੋਰੀਅਨ ਐਟੀਟਿਊਡ ਅਡਾਪਟ ਕਰਕੇ ਤਾਨਾਸ਼ਾਈ ਟੱਕੇਸ਼ਾਈ ਵਾਲਾ ਰਵਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚੇ ਘਰਾਓ ਕਰੂੰਗਾ ਇਹ ਉਹਨਾਂ ਦੀਆਂ ਮੰਗਾ ਨਾ ਮੰਨੀਆਂ ਗਈਆਂ ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ ਮੈਂ ਸਮਝਦਾ ਹਾਂ ਦਿਸ ਇਜ਼ ਅ ਵੈਰੀ ਸੈਡ ਡੇ ਇਹ ਬੜਾ ਇਹਦਾ ਦੁੱਖ ਹੈ ਅਫਸੋਸ ਹੈ ਐਂਡ ਆਈ ਪਰਸਨਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਣਾ ਔਰ ਇਹ ਸਰਕਾਰ ਦੇ ਇਸ ਠੱਕੇशाही ਦੇ ਫੈਸਲੇ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਦਾ ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੇਤਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੀ ਠੀਕ ਹੈ ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋਲ ਰਿਹਾ ਪੰਜਾਬ ਵਾਸਤੇ ਲਾਅ ਐਂਡ ਆਰਡਰ ਥੋੜੇ ਤੋਂ ਸੰਭਲ ਨਹੀਂ ਰਿਹਾ ਬੇੜਾ ਗੜਗ ਹੋ ਗਿਆ ਸਟੇਟ 'ਚ ਲਾਅਲੈਸਨੈਸ ਹੋ ਗਈ ਆ ਜੋ ਮਰਜ਼ੀ ਜਿੱਥੇ ਮਰਜ਼ੀ ਕਤਲੋਗਾਰ ਕੰਟਰੈਕਟ ਕਿਲਿੰਗ ਜੇਲਾਚ ਨੂੰ ਇੰਟਰਵਿਊ ਉਹ ਤੁਹਾਡੇ ਤੋਂ ਸਾਹਮਣੇ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪਦੀ ਗੱਲ ਕਰੇ ਆਵਾਜ਼ ਬੁਲੰਦ ਕਰੇ ਉਹ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ ਇਹ ਗੱਲ ਬਾਲਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ 'ਚ ਲਿਖੀ ਆ ਉਹਨਾਂ ਤੇਰੀ ਮੁੱਖ ਮੰਤਰੀਸ਼ਿਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਕੁੱਠੇ ਕੰਮਾਂ ਦਾ ਸਾਥ ਦੇ ਰਿਹਾ ਆਈ ਥਿੰਕ ਉਹਨਾਂ ਨੂੰ ਵੀ ਸचेत ਹੋ ਜਾਣਾ ਚਾਹੀਦਾ ਕਿ ਭਾਈ ਭਗਤਨੀਆ ਪਹਿਣੀ ਆ नो वन विल सपोर्ट द रॉन्ग और मैं आज ਕਰਦਾ ਉਮੀਦ ਕਰਦਾ ਹੈ ਕਿ ਇਹ ਜੇ ਫੈਸਲੇ ਭਗਵੰਤਬਾਹ ਦੇ ਗਲਤ ਫੈਸਲੇ ਪ੍ਰਚਾਚਨ ਲਾਗੂ ਨਾ ਕਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ